ਜਦੋਂ ਇੱਥੇ ਪਹੁੰਚੇ ਆ, ਸਾਡੇ 8-9 ਘਰ ਆ, ਉਹ ਸਾਨੂੰ ਦਿਖੇ ਹੀ ਤੱਕ ਨਹੀਂ, ਉਹ ਮਿਟ ਹੀ ਗਏ ਆ। ਇਹਨਾਂ ਗੇਟਾਂ ਰਾਹੀਂ ਘਰ ਦੇ ਵਿੱਚ ਖੁਸ਼ੀਆਂ ਕਿਲਕਾਰੀਆਂ ਗੂੰਜਦੀਆਂ ਸੀ। ਆਹ ਵਾ ਬੱਬੀ ਦਾ ਘਰ। ਆਪ ਜੀ ਦੇਖ ਸਕਦੇ ਆ, ਇਸ ਜਗ੍ਹਾ ਤੇ ਘਰ ਆ ਤੇ ਆ ਪੂਰਾ ਖਤਰਾ। ਦੇਖ ਲਓ ਜੀ, ਕਹਿੰਦੇ ਜਿਹੜਾ ਖਤਮ ਹੋ ਗਿਆ ਜਾਂ ਪਾਣੀ ਘਟ ਗਿਆ। ਆਹ ਵੇਖੋ, ਫੇਰ ਕਿਸ਼ਤੀਆਂ ਦੁਬਾਰਾ ਉਤਾਰਨੀਆਂ ਪਈਆਂ।
2 ਕਿਲੋਮੀਟਰ ਦੇ ਮੂੰਹੇ ਬਣ ਗਿਆ ਆਪਣਾ ਜਿਹੜਾ ਬੰਨ੍ਹ ਹੈ। 12-13 ਘਰ ਤੇ ਦੂਜਾ ਇਹ ਤਾਂ ਘੇਰੇ ਗਏ ਆ, ਇਹ ਟਾਪੂ ਬਣ ਗਿਆ ਇਹਨਾਂ ਵਾਸਤੇ।
ਸਾਨੂੰ ਇੰਜ ਨਹੀਂ ਲੱਗ ਰਿਹਾ ਕਿ ਅਸੀਂ ਆਪਣੇ ਹੀ ਇਲਾਕੇ ਦੇ ਵਿੱਚ ਆਏ ਹਾਂ।
ਵਕਤ ਨਾਲ ਲਿਆਏ ਆ, ਡਰ ਡਰ ਕੇ ਲਿਆਏ ਆ, ਪਤਾ ਨਹੀਂ ਕੀ ਬਣ ਜਾਣਾ ਰਾਹ 'ਚ, ਘਰੇ ਮੁੜਦਾ ਨਹੀਂ ਮੁੜਦਾ, ਕੀ ਬਣਦਾ ਹਾਲਾਤ ਸੀ।
ਪਿੰਡ ਮੁਹੰਮਦਾਬਾਦ ਦੀਆਂ ਜਿਹੜੀਆਂ ਤਸਵੀਰਾਂ, ਬਹੁਤ ਦਰਦਨਾਕ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜਾ ਘਰ ਆ ਕਿਸਾਨ ਬਲਦੇਵ ਸਿੰਘ ਦਾ, ਇੱਧਰੋਂ ਰਸਤੇ ਆਉਂਦੇ ਸੀ, ਇਹਨਾਂ ਗੇਟਾਂ ਰਾਹੀਂ ਘਰ ਦੇ ਵਿੱਚ ਖੁਸ਼ੀਆਂ ਕਿਲਕਾਰੀਆਂ ਗੂੰਜਦੀਆਂ ਸੀ। ਜਦੋਂ ਬੇਸ਼ੱਕ ਬੱਚੇ ਹੁਣ ਇੱਥੇ ਨਹੀਂ ਰਹਿੰਦੇ, ਇਹਨਾਂ ਦੇ ਭਤੀਜੇ ਸੀ, ਤੇ ਹੁਣ ਇੱਥੇ ਇੱਕ ਮਾਤਾ ਬਜ਼ੁਰਗ ਸੀ, ਉਹ ਇੱਥੋਂ ਜਾ ਚੁੱਕੇ ਨੇ। ਤੇ ਇਹ ਬੋਟ ਰਾਹੀਂ ਸਮਾਨ ਹੈ ਜਿਹੜਾ ਅਸੀਂ ਲੈ ਕੇ ਜਾਵਾਂਗੇ। ਤੇ ਆਹ ਵੀਰ ਹੈ ਜਿਹੜੇ ਇੱਥੇ ਪਹੁੰਚੇ ਆ, ਆਓ ਜਾਣਦੇ ਹਾਂ ਕਿ ਕੀ ਹਾਲਾਤ ਆ ਤੇ ਕਿੱਦਾਂ ਇੱਥੇ ਆਪਾਂ ਆਏ ਆ ਤੇ ਕੀ ਕਰ ਰਹੇ ਹੁਣ। ਬਖਸ਼ੀਸ਼ ਸਿੰਘ ਜੀ, ਕਿੱਦਾਂ ਦੇ ਹਾਲਾਤ ਆ ਜਿਹੜਾ ਆਪਾਂ ਇਸ ਘਰ ਦੇ ਵਿੱਚ ਪਹੁੰਚੇ ਆ?
ਹਾਲਾਤ ਵੇਖਣੇ ਤੇ ਕੀ ਬਣਦਾ ਆਪਣਾ। ਵੇਖੋ ਵੀ ਆਹ 2 ਕਿਲੋਮੀਟਰ ਦੇ ਮੂੰਹੇ ਬਣ ਗਿਆ ਆਪਣਾ ਜਿਹੜਾ ਬੰਨ੍ਹ ਹੈ। ਇਹ ਤੋਂ ਸੰਗਤਾਂ ਦੀ ਵੱਧ ਤੋਂ ਵੱਧ ਆਪਣੀ ਲੋੜ ਆ ਵੀ ਆਪਣੀ ਮਦਦ ਕਰਨ ਵੀ ਮੂੰਹਾਂ ਵਾਜੇ ਤੇ ਗਾਂਹ ਦੂਜੇ ਘਰ ਬਾਜਣ ਵਾਸਤੇ ਰਹਿਣੇ ਆ। ਤੇ 12-13 ਘਰ ਤੇ ਦੂਜਾ ਇਹ ਤਾਂ ਘੇਰੇ ਗਏ ਆ, ਇਹ ਟਾਪੂ ਬਣ ਗਿਆ ਇਹਨਾਂ ਵਾਸਤੇ।
ਇੱਥੇ ਆਉਣਾ ਜਾਣਾ ਕਿੱਦਾਂ, ਸੌਖਾ ਹੀ ਆ?
ਨਹੀਂ ਆਉਣਾ ਕਿੱਥੇ, ਅਗਰ ਬੋਟ ਨਹੀਂ ਚੜ੍ਹਨ ਦਿਆ।
ਵਕਤ ਨਾਲ ਲਿਆਏ ਆ, ਡਰ ਡਰ ਕੇ ਲਿਆਏ ਆ, ਪਤਾ ਨਹੀਂ ਕੀ ਬਣ ਜਾਣਾ ਰਾਹ 'ਚ, ਘਰੇ ਮੁੜਦਾ ਨਹੀਂ ਮੁੜਦਾ, ਕੀ ਬਣਦੇ ਹਾਲਾਤ ਨੇ।
ਬਿਲਕੁਲ, ਵੀਰ ਨੇ ਜਿੱਦਾਂ ਗੱਲ ਕਹੀ ਆ ਵੀ ਆ ਗਏ ਆ ਤੇ ਇਹ ਨਹੀਂ ਕਹਿ ਸਕਦੇ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ ਕਿ ਜਿਹੜਾ।
ਅਸੀਂ ਸਰਕਾਰ ਨੂੰ ਆਨੇ ਸਾਡੀ ਮਦਦ ਕਰੋ।
ਹਾਂਜੀ ਦੋਸਤੋ, ਪਿੰਡ ਮੁਹੰਮਦਾਬਾਦ ਵਿਖੇ ਖੜੇ ਆ ਕਿ ਜਿਹੜਾ ਆ ਵੀਰ ਬਲਦੇਵ ਸਿੰਘ ਦੇ ਘਰੇ ਪਹੁੰਚੇ ਆ, ਜਿਹਨੂੰ ਢਾਹ ਲੱਗ ਚੁੱਕੀ ਆ। ਆਪ ਜੀ ਦੇਖ ਸਕਦੇ ਜੀ ਘਰ ਨੂੰ ਕਿ ਘਰ ਕਿਸੇ ਸਮੇਂ ਵੀ ਰੁੜ ਸਕਦਾ ਤੇ ਜਿਹੜੀ ਸਥਿਤੀ ਆ ਉਹ ਬਹੁਤ ਹੀ ਜ਼ਿਆਦਾ ਗੰਭੀਰ ਆ। ਪਿੱਛੇ ਦੇਖ ਸਕਦੇ ਹੋ ਤੁਸੀਂ ਸਮੁੰਦਰ ਦੇ ਤਰ੍ਹਾਂ ਦੀਆਂ ਲਹਿਰਾਂ ਜਿਹੜੀਆਂ ਉਹ ਚੱਲਣ ਡੀਆਂ ਵਾ। ਇਹ ਜਿਹੜਾ ਆਪਣੇ ਇਲਾਕੇ ਦੇ ਵਿੱਚ ਆਣ ਕੇ ਤੇ ਸਾਨੂੰ ਇੰਜ ਨਹੀਂ ਲੱਗ ਰਿਹਾ ਕਿ ਅਸੀਂ ਆਪਣੇ ਹੀ ਇਲਾਕੇ ਦੇ ਵਿੱਚ ਆਏ ਆ। ਜਦੋਂ ਇੱਥੇ ਪਹੁੰਚੇ ਆ ਤੇ ਜਿਹੜੇ ਸਾਡੇ 8-9 ਘਰ ਆ ਉਹ ਸਾਨੂੰ ਦਿਖੇ ਤੱਕ ਨਹੀਂ ਕਿ ਜਿਹੜੇ ਇੱਥੋਂ ਮਿਟ ਹੀ ਗਏ ਆ। ਅੱਗੇ ਆਪ ਜੀ ਦੇਖ ਸਕਦੇ ਜੀ ਕਿ ਜਿਹੜੀ ਗਾਰ ਆ ਘਰ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਗਾਰ ਚੜੀ ਹੋਈ ਆ ਤੇ ਜਿਹੜਾ ਇਸ ਬਾਪੂ ਦਾ ਜਿਹੜਾ ਥੋੜਾ ਵਾਲਾ ਬਚਿਆ ਸਮਾਨ ਲੈਣ ਆਏ ਆ ਤੇ ਜਿਹੜਾ ਸਮਾਨ ਆ ਉਹ ਸਾਰਾ ਅੰਦਰ ਖਰਾਬ ਹੋ ਚੁੱਕਾ ਤੇ ਗਲ ਚੁੱਕਾ, ਸੜ ਚੁੱਕਾ ਸਮਾਨ ਆ ਜਿਹੜਾ ਬਹੁਤ ਬੇਸ਼ਕੀਮਤੀ ਸਮਾਨ ਸੀ ਤੇ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਵਾ।
ਬੰਦਾ ਬੰਦਾ ਸਮਾਨ ਬੜਾ ਵਿਚਾਰੇ ਦਾ ਹਾਂ ਸਰ।
ਵੀਰੋ, ਇਸ ਬਾਪੂ ਦੀ, ਬਲਦੇਵ ਸਿੰਘ ਦੀ ਵੱਧ ਤੋਂ ਵੱਧ ਸਰਕਾਰ ਪ੍ਰਸ਼ਾਸਨ ਹੈਲਪ ਕਰੇ ਤਾਂ ਜੋ ਫੇਰ ਵਿਚਾਰਾ ਪੈਰਾਂ ਸਿਰ ਖੜਾ ਹੋ ਸਕੇ। ਇਹ ਹੈ ਜੀ ਜਿਹੜਾ ਬਾਪੂ ਦਾ ਸਮਾਨ ਲੈ ਕੇ ਜਾ ਰਹੇ ਹਾਂ ਤੇ ਆਹ ਦੇਖ ਲਓ ਹਾਲਾਤ ਜਿਹੜਾ ਘਰ ਆ, ਕੁਛ ਸਮਾਂ ਦਾ ਮਹਿਮਾਨ ਹੈ। ਮਹਾਰਾਜ ਕਿਰਪਾ ਕਰੇ ਇੱਥੋਂ ਇਹ ਕੰਮ ਨਾ ਹੀ ਹੋਵੇ ਤਾਂ ਚੰਗਾ।
ਕੀ?
ਦੇਖੋ ਜੀ, ਸਮੁੰਦਰ ਦੀ ਲਹਿਰਾਂ ਇਸ ਘਰ ਦੇ ਨਾਲ ਚੀਰਦੀਆਂ ਹੁੰਦੀਆਂ। ਇਹ ਘਰ ਜਿਹੜਾ ਰੁੜ ਰਿਹਾ, ਇਹਨਾਂ ਦਾ ਸਮਾਨ ਅਸੀਂ ਹੁਣ ਕੱਢਣ ਆਏ ਆ। ਆਹ ਦੇਖੋ, ਆਹ ਦਰਖਤ, ਆਹ ਦਰਖਤਾਂ ਤੋਂ ਗਾੜੀ ਇੱਥੇ ਸੀ ਘਰ ਇਹਨਾਂ ਦਾ, ਬਖਤੌਰ ਸਿੰਘ, ਗੁਰਨਿਸ਼ਾਨ ਸਿੰਘ ਹੋਣਾ ਦਾ। ਆਹ ਦੇਖੋ, ਕੋਈ ਨਾਮੋ ਨਿਸ਼ਾਨ ਨਹੀਂ, ਕੁਛ ਵੀ ਇੱਥੇ ਨਹੀਂ ਦਿਖ ਰਿਹਾ। ਬੱਲੇ ਬੱਲੇ ਬੱਲੇ, ਬਹੁਤ ਜ਼ਿਆਦਾ ਵੱਡੀ ਕਰੋਪੀ ਆ ਜੀ। ਪਿੱਛੇ ਦੇਖ ਸਕਦੇ ਸਾਹਮਣੇ ਸੂਰਜ ਪੈਂਦਾ, ਇਸ ਜਗ੍ਹਾ ਤੇ ਘਰ ਸੀ ਜਿੱਥੇ ਹੁਣ ਪਹੁੰਚੇ ਆ ਬਖਤੌਰ ਸਿੰਘ ਦਾ। ਆਹ ਬਲਜੀਤ ਦਾ ਘਰ ਆ ਜੀ।
ਆਹ ਜਿਹੜੀਆਂ ਲਹਿਰਾਂ ਤੁਹਾਨੂੰ ਦਿਖਦੀਆਂ ਨਾ, ਇੱਥੇ ਆ ਬੱਬੀ ਦਾ ਘਰ, ਇਹਦੇ ਨੀਚੇ ਘਰ ਜੇ। ਆਹ ਵਾ ਬੱਬੀ ਦਾ ਘਰ, ਆਹ ਤੁਸੀਂ ਦੇਖ ਸਕਦੇ ਜੇ। ਆਹ ਇਸ ਜਗ੍ਹਾ ਤੇ ਘਰ ਆ ਤੇ ਆਹ ਪੂਰਾ ਖਤਰਾ, ਬਹੁਤ ਜ਼ਿਆਦਾ ਖਤਰਾ। ਬੋਲ ਧਿਆਨ ਨਾਲ ਬੈਠੇ ਜੋ ਨਾ, ਹੱਥ ਪਾ ਕੇ ਧਿਆਨ ਨਾਲ। ਦੇਖ ਲਓ ਜੀ, ਕਹਿੰਦੇ ਜਿਹੜਾ ਹੜ੍ਹ ਖਤਮ ਹੋ ਗਿਆ ਜਾਂ ਪਾਣੀ ਘਟ ਗਿਆ। ਆਹ ਵੇਖੋ, ਫੇਰ ਕਿਸ਼ਤੀਆਂ ਦੁਬਾਰਾ ਉਤਾਰਨੀਆਂ ਪਈਆਂ ਮੈਦਾਨ ਦੇ ਵਿੱਚ। ਸਾਡੀ ਸ਼ਾਨ ਬਾਨ ਹੰਸਪਾਲ ਕੰਪਨੀ ਵੱਲੋਂ, ਪ੍ਰਿਤਪਾਲ ਜੀ ਵੱਲੋਂ ਦਿੱਤੇ ਗਏ ਤੋਹਫੇ, ਹਲੀਮੀਆਂ ਹਲੀਮੀਆਂ। ਆਹ ਦੇਖ ਲਓ ਘਰ ਆ ਜਿਹੜੇ।
ਕੋਈ ਨੂੰ ਆ ਲਾਈਏ ਝੱਗਾ ਤੇ ਅੱਖਾਂ ਨੇ ਸਾਰਾ ਲਬੇੜ ਦੇਣਾ ਹੋਏ।
ਜਿਹੜਾ ਕਿਸੇ ਸਮੇਂ ਵੀ ਕੁਛ ਹੋ ਸਕਦਾ। ਹੋ ਗਿਆ ਕੀ ਆ ਦੇਖੋ, ਆਹ ਰਹਿ ਕੀ ਗਿਆ, ਆਹ ਰਹਿ ਕੀ ਗਿਆ ਜੀ। ਇਹਦਾ ਦਾਸਤਾਨ ਜੀ। ਹੁਣ ਬਾਪੂ ਦਾ ਸਮਾਨ ਜਿਹੜਾ ਉਹ ਲੈ ਕੇ ਜਾਇਆ ਜਾ ਰਿਹਾ।